ਮੈਂ ਮਖਾਨ ਸਿੰਘ ਲਾਗੀ ਧਾਰੀਵਾਲ ਗਾਂਧੀ ਗਰਾਉਂਡ ਦੇ ਨੇੜੇ ਰਹਿੰਦੇ ਆ ਅਸੀਂ ਦਰਿਆ ਗਏ ਆ ਮਤਲਬ ਸਿਵਲ ਸਿਟੀ ਜਿਹੜਾ ਹੈ ਚਾਰ ਪੰਜ ਜਣੇ ਇੱਥੇ ਗਾਂਧੀ ਗਰਾਉਂਡ ਦੇ ਰੋਡ ਸੈਰ ਕਰਨ ਆਉਂਦੇ ਆ ਤੇ ਇੱਥੇ ਸੈਰ ਕਰਦੇ ਤੇ ਕੁੱਤੇ ਆਉਂਦੇ ਇੰਨੀ ਬੇਸ਼ਰਮੀ ਹੋਈ ਆ ਵੀ 20-25 ਕੁੱਤੇ ਤੇ ਫਿਰ ਜਿਹੜੇ ਸਾਰੇ ਮੱਲੇ ਵੀ ਆਣ ਜਾਂਦੇ ਤੇ ਫਿਰਦੇ ਨੇ ਕੁੱਤੇ ਫਿਰਦੇ ਨੇ ਇੱਕ ਕੁੱਤੀਆ 2-3 10-12 ਕੁੱਤੇ ਦੇ ਚਾਰ-ਪੰਜ ਕੁੱਤੀਆਂ ਦੇ ਇੱਕ ਕੁੱਤੀ ਸਹੀ ਹੋਈ ਆ ਉਹਰੇ ਨਾਲ ਵੱਢੂ ਆ ਮੈਂ ਜਿੱਥੇ ਖੜਾ ਆ ਅਸਲੇ ਅਸਲੇ ਆ ਸਕੂਲ ਵਾਲੀ ਗੋਬਰ ਦਾ ਸਿਨਰ ਸੈਲਰ ਸਕੂਲ ਹੈਗਾ ਇੱਥੇ ਜੇ ਤੁਮੇ ਕਰਾਵਾਂ ਇਹਨਾਂ ਦੇ ਬੱਚਿਆਂ ਨੂੰ ਕੱਲ ਹੀ ਤੇ ਬੱਚੇ ਦੇ ਵਾਲੀ ਕੋਤੇ ਲੱਤ ਨੂੰ ਵੱਢ ਤੇ ਮੋਟੀ ਕੱਟ ਕੋ ਲਾਢੀ ਆ ਗੁੱਤੀ ਜਿਹੜੀ ਹੋਗਾ ਤੇ ਕੋਈ ਵੀ ਪ੍ਰਸ਼ਾਸਨ ਇਸ ਵਾਰ ਧਿਆਨ ਨਹੀਂ ਦੇ ਰਿਹਾ ਸਕੂਲ ਵਾਲੇ ਸਟਾਫ ਨੇ ਵੀ ਪ੍ਰਿੰਸੀਪਲ ਹੋਣਾਂ ਨੇ ਵੀ ਇਸ ਬਾਰੇ ਕੰਪਲੇਟਾਂ ਕੀਤੀਆਂ ਨੇ ਤੇ ਕੋਈ ਇਸ ਬਾਰੇ ਕੋਈ ਨਹੀਂ ਸੁਣਦਾ ਪਿਆ ਅੱਜ ਮੈਂ ਵੀ ਸਿਰੇ ਜਾਣਦੇ ਆਂ ਤੇ ਮੈਂ ਆਰਾਮ ਨਾਲ ਚਾਰ ਕਰ ਲਿਆ ਹਾਂ ਤੇ ਮੈਨੂੰ ਮਗਰੋਂ ਆਣ ਕੇ ਲੱਤ ਤੇ ਪੈਰ ਤੇ ਵੱਢ ਕੇ ਨਾਲ ਹੀ ਚਿਲ ਬਲਾ ਕੇ ਤੇ ਲਾਜੀ ਆ ਤੇ ਅਸੀਂ ਸਾਰੇ ਸ਼ਹਿਰ ਨਿਵਾਸੀ ਇੱਥੇ ਬਲੋਤੇ ਜਿਹੜਿਆ ਪ੍ਰਸ਼ਾਸਨ ਅੱਗੇ ਅਪੀਲ ਕਰਨੇ ਹੈ ਕਮੇਟੀ ਘਰ ਗਈ ਬੀਸੀ ਸਾਹਿਬ ਅੱਗੇ ਵੀ ਇਹਨਾਂ ਦੇ ਜਰੂਰ ਇਲਾਜ ਕੀਤਾ ਜਾਵੇ ਕਿਉਂਕਿ ਇਹ ਬੱਚਿਆਂ ਦਾ ਸਕੂਲ ਹੈ ਇੱਥੇ ਸਟਾਫ ਨੂੰ ਵੀ ਪੈਂਦੇ ਨੇ ਸਟਾਫ ਨੂੰ ਵੀ ਦੋ ਤਿੰਨ ਵਾਰੀ ਵੱਢਿਆ ਜੇ ਤੇ ਬੱਚਿਆਂ ਨੂੰ ਵੀ ਚਾਰ-ਵਾਰੀ ਵੱਢ ਕੇ ਤੇ ਕੱਲ ਵੀ ਇੱਕ ਵੱਢਿਆ ਤੇ ਮੋਟੀ ਵੱਢੀ ਹੈ ਬੱਚੇ ਦੀ ਤੇ ਉਹ ਵੀ ਜਿਹੜਾ ਉਚਾਰ ਆ ਗਿਆ ਹੱਥ ਬਲ ਤੇ ਆਇਆ ਤੇ ਗਰੀਬ ਬੱਚਾ ਦੇ ਨਾਜ਼ ਕੋ ਇਲਾਜ ਦੇ ਪਾਸੇ ਤੇ ਨਾ ਕੁਝ ਆਈਏ ਤੇ 12 ਵਾਰਾ ਨੇ ਕਿ 12 ਵਾਰਾ ਸੱਟੇ ਨਹੀਂ ਸਾਰੇ ਮੇਰੇ ਕੋਲ 15 ਰਿਊ ਕੁੱਤੇ ਲੈ ਜੀ ਤੇ ਫਿਰ ਤੇ ਲਈ ਜਾਲੂ ਘਰ ਹੁੰਦੇ ਤੇ ਝੋਲ ਬਣਾ ਕੇ ਪੈ ਝੋਲ ਬਣਾ ਕੇ ਪੈ ਜਾਂਦੇ ਨਹੀਂ ਦੇ ਮੈਂ ਛਾਰ ਕਾਂਦੇ ਹਾਂ ਤੇ ਮੇਰੇ ਨਾਲ ਤੇ ਸ਼ਰਮਾ ਦੀ ਸੀ ਜੇ ਨਾਲ ਬੈਠੇ ਸੀ ਸਰਾਉਣ ਦੇ ਤੇ ਫਿਰ ਉਹਨਾਂ ਨੇ ਆਣ ਦੇ ਛੋਟੀ ਉਹਨਾਂ ਦੇ ਹੱਥ ਦੇ ਜੀ ਤੇ ਉਹਨਾਂ ਨੇ ਮੈਨੂੰ ਉੱਥੋਂ ਆਣ ਕੇ ਛਡਾਇਆ ਤੇ ਮੈਨੂੰ ਤੇ ਫੜ ਕੇ ਉਹਨਾਂ ਨੇ ਢਾ ਲਿਆ ਲੱਗੋ ਪਾ ਲਿਆ ਜੀ ਕੁੱਤੇ ਦੇ ਜੀ ਆਹ ਹਾਂ ਜੀ ਮੇਰੇ ਅੱਜ ਤਾਂ ਮੇਰੇ ਕੋਲ ਤੋੜਿਆ ਨਹੀਂ ਜਾਂਦਾ ਲੱਗਦਾ ਮੇਰੇ ਕੋਹਣੀ ਤੇ ਸਾੜ ਲੱਗੀ ਆ ਮਗਰ ਪਿੱਠ ਦੇ ਸਾੜ ਲੱਗੀ ਆ ਜੀ ਕਿ ਤੋੜਿਆ ਨਹੀਂ ਜਾਂਦਾ ਜੀ ਤਾਂ ਤੇ ਮੈਂ ਖੱਤਰਾ ਮੈਂ ਜੇ ਚਰਮਨ ਸਾਫਾਪੁਰ ਨਗਰਪਾਲਿਕਾ ਧਾਰੂਆ ਗਲੀ ਗਾਂਧੀ ਗ੍ਰਾਮ ਦੇ ਰਹਿਣ ਵਾਲਾ ਹਾਂ ਤੇ ਇੱਥੇ ਬੜੇ ਜਿਹੇ 15-16 ਜਿਹੜੇ ਬੋਸ ਬੋਸ ਜਿਹੜੇ ਬੱਚਿਆਂ ਨੂੰ ਜਾਂ ਜਿੰਨੇ ਵੀ ਸੀਨੀਅਰ ਸਿਟੀਜਨ ਜਾਂ ਮਹੱਲੇ ਵਾਲਾਂ ਨੂੰ ਬਹੁਤ ਬਲਾਈਟ ਕਰਦੇ ਆ ਤੇ ਇੱਥੇ 15-16 ਬੱਚਿਆਂ ਨੂੰ ਵੀ ਇੱਕ ਇੱਥੇ ਸਕੂਲ ਦੇ ਚਾਰ-ਪੰਜ ਦਿਨ ਦੇ ਵਿੱਚ ਕਰ ਦਿੱਤੇ ਆ ਅੱਜ ਸਰਦਾਰ ਮਖੌਂਸ ਸਿੰਘ ਨਾਗਵੀ ਜੀ ਲੰਘ ਰਹੇ ਸੀ ਤੇ ਇਹਨਾਂ ਨੂੰ ਵੀ ਸਕੂਪੇ ਨੇ ਕਟਿਆ ਗਰਤੀ ਆਪਾਰ ਸੇ ਵੀ ਬੜੀ ਅੱਗੇ ਵੀ ਪਹਾਰ ਲਾਂਦੇ ਰਹੇ ਆ ਤੇ ਕਦੇ ਨੇ ਵੀ ਅਜੇ ਤੱਕ ਤੇਦਾ ਹੱਲ ਨਹੀਂ ਕੀਤਾ ਆਪਣੇ ਪ੍ਰਸ਼ਾਸਨ ਵੱਲੋਂ ਫੇਰ ਦੁਬਾਰਾ ਲਲਕਾਨੇ ਆ ਤੇ ਇਹਨਾਂ ਦਾ ਹੱਲ ਕੀਤਾ ਜਾਵੇ ਤੇ ਸਕੂਲ ਦੇ ਬੱਚਿਆਂ ਨੂੰ ਸੇਫਲੀ ਬਚਾਇਆ ਜਾਵੇ ਕਿਉਂਕਿ ਬੱਚਿਆਂ ਦੇ ਆਨ ਜਾਂ ਦਾ ਰਸਤਾ ਹੀ ਇਹ ਹੈ ਜਿਵੇਂ ਕਰਕੇ ਬੱਚਿਆਂ ਨੂੰ ਬਹੁਤ ਪਰੇਸ਼ਾਨੀ ਹੁੰਦੀ ਹੈ ਧੰਨਵਾਦ ਜਿਹੜੇ ਜਿਹੜੇ ਲੋਕ ਸਾਰੇ ਮੰਦਰ ਜਾਂਦੇ ਆ ਉਹ ਵੀ ਗਰਾਉਂਡ ਵਿੱਚ ਜਾਂਦੇ ਆ ਗਰਾਉਂਡ ਦੇ ਵਿੱਚ ਨੰਗਾ ਸਾਰੇ ਰਸਤਾ ਤੇ ਗਰਾਉਂਡ ਦੇ ਵਿੱਚ ਆਂਦੀ ਆ ਲੇਕਿਨ ਜਿਹੜੇ ਲੋਕ ਆਂਦੇ ਆ ਉਤੋਂ ਦੀ ਗਲੀ ਥਾਣੀ ਹੋਵੇ ਵੱਲ ਕੱਟ ਕੇ ਆਂਦੇ ਆ ਉਹ ਵੀ ਸਾਨੂੰ ਇਹ ਬੈਦਾਰ ਕਹਿੰਦੇ ਪ੍ਰਧਾਨੀ ਕਰੋ ਇਹ ਹਾਲ ਆਪਾਂ ਤੇ ਕਿਹਨਾ ਕੋਈ ਕਮੇਟੀ ਨੂੰ ਕਹਿ ਸਕਨਾ ਕਮੇਟੀ ਵੀ ਆਜੀ ਨਹੀਂ ਕਿਹਾ ਉਹ ਕਹਿੰਦੇ ਆ ਜੀ ਅੱਜ ਹੱਲ ਕਰ ਦਿੰਨੇ ਆ